ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੱਜ ਮੈਂ Ludhiana ਦੇ Giaspura Chonk ਦੇ ਵਿੱਚ ਖਲੋਤਾ ਹਾਂ। ਮੈਂ ਆਪ ਜੀ ਨੂੰ Giaspura Chonk ਦੀ ਹਾਲਤ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਮੈਂ ਕੈਮਰਾ ਪਰਸਨ ਨੂੰ ਕਹਿੰਦਾ ਕਿ ਥੋੜੀ ਤਸਵੀਰਾਂ ਦਿਖਾਵੇ ਜਿਹੜਾ ਪਾਣੀ ਖਲੋਤਾ ਹੋਇਆ ਹੈ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜੇ ਬਾਰਿਸ਼ ਦਾ ਪਾਣੀ ਹੈਗਾ, ਪਰ ਨਗਰ ਨਿਗਮ ਦੇ ਵੱਲੋਂ ਕੋਈ ਵੀ ਇਸ ਦਾ ਹੱਲ ਨਹੀਂ ਕੀਤਾ ਜਾਂਦਾ। ਮੈਂ ਕੈਮਰਾ ਪਰਸਨ ਨੂੰ ਕਹੂੰਗਾ ਥੋੜਾ ਜ਼ੂਮ ਕਰਕੇ ਦਿਖਾਵੇ ਇਸ ਫੋਟੋ ਨੂੰ। ਇਹ Giaspura Chonk ਦੀ ਹਾਲਤ ਹੈਗੀ ਆ। ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿਸ ਤਰੀਕੇ ਦੇ ਨਾਲ Giaspura Chonk ਦੀ ਇਹ ਹਾਲਤ ਹੈ। ਦੂਜੇ ਪਾਸੇ ਆਪ ਜੀ ਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਰੋਡ ਦਾ ਜੋ ਹਾਲ ਹੈਗਾ, ਮੈਂ ਆਪ ਜੀ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਰੋਡ ਦਾ ਕੀ ਹਾਲ ਹੈਗਾ ਹੈ। ਵੱਡੇ ਵੱਡੇ ਟੋਏ ਪਏ ਹੋਏ ਆ, ਗੱਡੀਆਂ ਤੇ ਗੱਡੀਆਂ ਆ ਰਹੀਆਂ ਨੇ, ਗੱਡੀਆਂ ਕਿਸ ਤਰੀਕੇ ਜੰਪ ਕਰ ਰਹੀਆਂ ਨੇ, ਇਹ ਕਿਸੇ ਨੂੰ ਨਹੀਂ ਦਿਖਦਾ। ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਦਿਖਾਉਣ ਦੀ ਕੋਸ਼ਿਸ਼ ਕਰੇ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ Giaspura Chonk ਦੀ ਹੈ ਤੇ ਤੁਹਾਨੂੰ ਮੈਂ ਵੱਡੇ ਵੱਡੇ ਟੋਏ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਜਿੱਥੇ ਗੱਡੀਆਂ ਲੰਘਦੇ ਹੋਏ ਆ ਰਹੀਆਂ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਤੁਸੀਂ ਤਸਵੀਰਾਂ ਦੇਖ ਸਕਦੇ ਹੋ Giaspura ਦੀ, ਜੋ ਕਿ ਕਿੰਨੇ ਵੱਡੇ ਵੱਡੇ ਟੋਏ ਪਏ ਨੇ ਜਿੱਥੇ ਵੀ ਗੱਡੀਆਂ ਲੰਘਦੀਆਂ ਪਈਆਂ ਨੇ। ਤੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਈ, ਆ ਜਿਹੜੇ
ਭੈਣ ਨੇ ਆਹ ਏਡੇ ਏਡੇ ਖੱਡੇ, ਮਸਾਂ ਗੱਡੀਆਂ ਲੰਘਾਉਂਦੇ ਆ, ਗੱਡੀਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਤੇ ਇਹਨੂੰ ਕੋਈ ਵੇਖਦਾ ਨਹੀਂ ਗਾ।
ਮੌਜੂਦਾ ਸਰਕਾਰ ਦੇ ਬਾਰੇ ਕੀ ਕਹਿਣਾ ਚਾਹੋਗੇ?
ਸਰਕਾਰ ਤਾਂ ਬਾਈ ਕਿਸੇ ਕੰਮ ਦੀ ਨਹੀਂ ਗੀ, ਕੋਈ ਕੰਮਕਾਰ ਨਹੀਂ ਕਰਦੀ ਸਰਕਾਰ, ਪਤਾ ਨਹੀਂ ਕਿੱਥੇ ਸੁੱਤੀ ਤੁਰੀ ਫਿਰਦੀ ਆ।
ਠੀਕ ਜੀ।
ਹਾਂ।
ਇਹ ਵੱਡੇ ਵੱਡੇ ਟੋਏ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਭਰਾਵਾ ਜੇ ਸਰਕਾਰ ਨੂੰ ਇੱਥੇ ਲਿਆ ਕੇ ਬਹਾਉਣਾ ਚਾਹੀਦਾ, ਫੇਰ ਜਾਂ ਉਹਨਾਂ ਦੀ ਇੱਥੋਂ ਦੀ ਗੱਡੀਆਂ ਲੰਘਣ, ਫੇਰ ਦਿਸਣਗੇ, ਐ ਨਹੀਂ ਦੀਂਦੇਗੇ।
ਉਹ ਤੁਸੀਂ ਦੇਖਿਆ ਜਿਹੜੇ ਆਮ ਪਬਲਿਕ ਹੈਗੀ ਆ, ਜਿਹੜੇ ਰਾਹਗੀਰ ਜਾ ਰਹੇ ਹੈਗੇ ਆ, ਉਹਨਾਂ ਨੇ ਆਪਣੇ ਆਪਣੇ ਬਿਆਨ ਸਾਂਝੇ ਕੀਤੇ ਆ।
ਸਾਡੇ ਹੋ ਜਾਂਦੇ ਆ।